ਬਿਕਰਮ ਮਜੀਠੀਆ ਨੂੰ ਤੁਸੀਂ ਜਿੰਨਾ ਮਰਜ਼ੀ ਝੁਕਾ ਲਓ, ਝੁਕਣ ਵਾਲਾ ਨਹੀਂ ਆ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਬਿਕਰਮ ਮਜੀਠੀਆ ਤੋਂ ਡਰਦੇ ਨੇ, ਕਿਉਂਕਿ ਕਾਲੇ ਚਿੱਠੇ ਬਾਹਰ ਨਾ ਜਾਣ। ਤੇ ਜਿਸ ਨੂੰ ਲੈ ਕੇ ਲਗਾਤਾਰ ਹੁਣ ਅਕਾਲੀ ਦਲ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਦਿਖਾਈ ਦੇ ਰਿਹਾ। ਉੱਥੇ ਵਾਈਸ ਪ੍ਰੈਜ਼ੀਡੈਂਟ ਦਾ ਜਿਹੜਾ ਕਿ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਵੀ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਅਕਾਲੀ ਦਲ ਦੇ ਲੀਡਰ ਬਿਕਰਮ ਸਿੰਘ ਮਜੀਠੀਆ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰੰਤੂ ਦਬਣ ਵਾਲੇ ਨਹੀਂ ਆ ਤੇ ਉੱਥੇ ਹੀ ਜਦੋਂ ਵੀ ਉਹ ਬਾਹਰ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਹਮੇਸ਼ਾ ਹੀ ਪੰਜਾਬ ਦੇ ਲਈ ਆਵਾਜ਼ ਚੱਕੀ ਜਾਵੇਗੀ। ਤੇ ਪਹਿਲਾਂ ਵੀ ਅਕਸਰ ਹੀ ਉਹਨਾਂ ਦੇ ਵੱਲੋਂ ਜਿਹੜਾ ਕਿ ਆਪ ਸਰਕਾਰ ਦੇ ਖਿਲਾਫ ਵੀਡੀਓ ਜਾਰੀ ਕੀਤੀਆਂ ਗਈਆਂ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਸਰਕਾਰ ਨੇ ਇਹ ਐਕਸ਼ਨ ਲਿਆ ਤੇ ਆਵਾਜ਼ ਨੂੰ ਦਬਾਉਣ ਦੀ ਪੂਰਨ ਤੌਰ ਤੇ ਕੋਸ਼ਿਸ਼ ਕਰ ਰਹੇ ਨੇ, ਤੇ ਪਰੰਤੂ ਬਿਕਰਮ ਮਜੀਠੀਆ ਨਾ ਝੁਕਿਆ ਹੈ ਤੇ ਨਾ ਹੀ ਕਦੇ ਝੁਕੇਗਾ। ਤੇ ਜਿਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਅਤੇ ਅਕਾਲੀ ਦਲ ਵਾਲਿਆਂ ਦੇ ਪੇਚ ਫਸੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ।
ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਨਜਾਇਜ਼ ਪਰਚਾ ਜੋ ਵਿਜੀਲੈਂਸ ਵੱਲੋਂ ਕਰਾਇਆ ਗਿਆ ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਨੂੰ ਇਹ ਭੁੱਲ ਗਏ ਆ ਕਿ ਜਦੋਂ ਦਿੱਲੀ ਵਾਲੇ ਲਾਲਾ ਜੀ ਤੁਸੀਂ ਅੱਗੇ ਵੀ ਆ ਕੇ ਬਿਕਰਮਜੀਤ ਸਿੰਘ ਮਜੀਠੀਆ ਦੇ ਇੱਕ ਇਲਜ਼ਾਮ ਲਾਇਆ ਸੀ ਤੇ ਮੁੜ ਕੇ ਤੁਸੀਂ ਲਿਖਤੀ ਮਾਫੀ ਮੰਗ ਕੇ ਗਏ ਜੀ, ਉਹ ਮਾਫੀ ਮੰਗ ਕੇ ਛੁੱਟੇ ਹੋ ਤੁਸੀਂ, ਪਰ ਉਹ ਚੀਜ਼ਾਂ ਨੂੰ ਅੱਜ ਤੁਸੀਂ ਦੁਬਾਰਾ ਫੇਰ ਪੁੱਟ ਕੇ ਵਿਜੀਲੈਂਸ ਤੋਂ ਇੱਕ ਨਜਾਇਜ਼ ਪਰਚਾ ਕਰਾਉਣ ਦਾ ਜੇ, ਜਿਹਦੇ ਵਿੱਚ ਨਸ਼ੇ ਦਾ ਤੇ ਕੋਈ ਐਤਕੀ ਨਾਂ ਨਹੀਂ ਆਇਆ। ਐਤਕੀ ਤੁਸੀਂ ਕਿਹਾ ਕਿ ਪੰਜ ਸੌ ਚਾਲੀ ਕਰੋੜ ਰੁਪਏ ਦੀ ਲੈਣ ਦੇਣ ਦੀਆਂ ਸਾਡੇ ਤੋਂ ਜਿਹੜੀਆਂ ਵਾ ਉਹ ਵਿਦੇਸ਼ਾਂ ਦੀਆਂ ਕੰਪਨੀਆਂ ਤੋਂ ਸਾਨੂੰ ਪਤਾ ਲੱਗ ਗਿਆ ਵਾ ਤੇ ਉਹਦਾ ਪਰਚਾ ਕਰਨ ਦਾ ਜੀ, ਕਿਉਂਕਿ ਮਜੀਠੀਏ ਤੋਂ ਤੁਸੀਂ ਡਰਨ ਲੱਗ ਪਏ ਜੀ। ਮਜੀਠੀਆ ਤੁਹਾਡੇ ਮੰਤਰੀਆਂ ਦੇ, ਤੁਹਾਡੇ ਸਰਕਾਰ ਦੇ ਕਾਲੇ ਚਿੱਠੇ ਖੋਲ ਰਿਹਾ ਸੀ ਤੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਲਈ ਤੁਸੀਂ ਉਹਨਾਂ ਨੂੰ ਚੁੱਪ ਕਰਾਉਣ ਲਈ ਬਹੁਤ ਹੀ ਇੱਕ ਸ਼ਰਮਨਾਕ ਘਟਨਾ ਕੀਤੀ ਕਿ ਜਿਹੜਾ ਇੱਕ ਲਾ ਲਓ ਕਿ ਮੌਜੂਦਾ ਐਮ ਐਲ ਏ ਦੇ ਘਰ ਤੁਸੀਂ ਰੇਡ ਪਵਾਈ, ਉਹ ਤਾਂ ਰੇਡ ਜੱਟ ਝੱਲ ਗਿਆ ਕਿਉਂਕਿ ਉਹਦਾ ਮੁੱਛ ਤੇ ਹੱਥ ਆ ਤੇ ਦੂਜਾ ਹੱਥ ਤੁਹਾਡੇ ਗਲ ਤੇ ਆ, ਕਿਉਂਕਿ ਸਰਕਾਰ ਦਾ ਜਦੋਂ ਗਲ ਘੁੱਟਦਾ ਤੇ ਸਰਕਾਰ ਹੁਣ ਬਲਕਾਟ ਚ ਆ ਕੇ ਜਿਹੜੀ ਇਹ ਜਿਹੜੀ ਕਾਰਵਾਈ ਕੀਤੀ ਆ, ਇਸ ਕਰਕੇ ਉਹ ਤਾਂ ਡਰਿਆ ਨਹੀਂ। ਜਿੱਦਣ ਤੁਸੀਂ ਜਿਹੜੇ ਪਚਾਨਵੇਂ ਹੁਣ ਐਮ ਐਲ ਏ ਆ, ਵਿੱਚ ਮਿਨਿਸਟਰ ਵੀ ਆ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਤੁਸੀਂ ਵੀ ਹੋ, ਜਿੱਦਣ ਮਜੀਠੀਏ ਦਾ ਹੱਥ ਪੈ ਗਿਆ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਤੁਹਾਨੂੰ ਹੱਥ ਪੈ ਗਿਆ ਨਾ, ਤੇ ਤੁਹਾਡੇ ਤੋਂ ਬਚ ਕੇ ਨਿਕਲਿਆ ਨਹੀਂ ਜਾਣਾ, ਕਿਉਂਕਿ ਇਹਨਾਂ ਦਾ ਜੱਦੀ ਸਰਦਾਰ ਆ ਲਾ ਲਓ ਮਜੀਠੀਆ ਪਰਿਵਾਰ ਇੱਕ ਛੋਟਾ ਪਰਿਵਾਰ ਨਹੀਂ ਜਿਹਨੂੰ ਆਪਾਂ ਆਖਦੇ ਕਿ ਜੱਦੀ ਪੁਸ਼ਤੀ ਸਰਦਾਰ ਆ। ਤੇ ਜਦੋਂ ਆਮ ਘਰਾਂ 'ਚੋਂ ਤੁਸੀਂ ਜਾਂਦੇ ਅਸੀਂ ਐਮ ਐਲ ਏ ਚੁਗੇ ਚੁਣੇ ਆ, ਆਮ ਬੰਦੇ ਬਣੇ ਆ, ਉਹਨਾਂ ਦੀਆਂ ਇੰਨੀਆਂ ਇੰਨੀਆਂ ਜਾਇਦਾਦਾਂ ਬਣ ਗਈਆਂ, ਇੰਨਾ ਐਡੇ ਐਡੇ ਵੱਡੇ ਮਹਿਲ ਬਣ ਗਏ, ਇੰਨੀਆਂ ਇੰਨੀਆਂ ਜ਼ਮੀਨਾਂ ਖਰੀਦੀ ਜਾਂਦੇ ਆ। ਜਦੋਂ ਉਹਨਾਂ ਦਾ ਹਿਸਾਬ ਕਿਤਾਬ ਹੋਇਆ ਤੇ ਉਹ ਸੱਚੇ ਪਰਚੇ ਹੋਣੇ ਜੇ। ਇਸ ਕਰਕੇ ਸਿਆਸੀ ਲੜਾਈ ਲੜੋ, ਨਿੱਜੀ ਲੜਾਈ ਨਾ ਲੜੋ। ਤੁਸੀਂ ਹੁਣ ਨਿੱਜੀ ਲੜਾਈ ਤੇ ਉਤਰ ਆਏ ਜੇ, ਇਹ ਲੜਾਈ ਨਹੀਂ ਗੀ, ਇਹ ਤੁਸੀਂ ਪੰਜਾਬ ਦੇ ਲੋਕਾਂ ਦਾ ਧਿਆਨ ਬਦਲਣ ਲਈ ਤੇ ਧਿਆਨ ਭਟਕਾਉਣ ਲਈ ਇਹ ਮੁੱਦਾ ਮਜੀਠੀਆ ਸਾਹਿਬ ਨੂੰ ਫੜ ਕੇ ਅੰਦਰ ਦੇਣ ਦਾ ਜਿਹੜਾ ਕੀਤਾ ਨਾ, ਉਹ ਤੁਸੀਂ ਇਸ ਕਰਕੇ ਕੀਤਾ ਕਿ ਇਕੱਤੀ ਮਈ ਨੂੰ ਤੁਸੀਂ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਕਰਨਾ ਸੀ, ਪਰ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਨਹੀਂ ਹੋਇਆ ਤੁਹਾਡੇ ਤੋਂ। ਤੁਹਾਨੂੰ ਹੋਰ ਕੋਈ ਗੱਲ ਨਹੀਂ ਸੁੱਝੀ, ਤੁਸੀਂ ਸੋਚਿਆ ਵੀ ਚਲੋ ਇੱਕ ਸੀਨੀਅਰ ਲੀਡਰ ਆ ਤੇ ਸਾਡੇ ਖਿਲਾਫ ਬੋਲਦਾ, ਸਾਡੇ ਮਿਨਿਸਟਰਾਂ ਮਿਨਿਸਟਰਾਂ ਦੇ ਕਾਲੇ ਚਿੱਠੇ ਖੋਲ੍ਹਦਾ ਵਾ, ਇਹਦੇ ਉੱਤੇ ਹੀ ਆਪਾਂ ਦਬਾਅ ਬਣਾ ਲਈਏ ਤੇ ਝੂਠਾ ਪਰਚਾ ਦਰਜ ਕਰ ਦਈਏ ਤੇ ਜਦੋਂ ਇਹ ਰੇਡ ਰੂਟ ਕਰਾਂਗੇ ਤੇ ਸਾਡੇ ਕੋਲ ਡਰਦਾ ਹੱਥ ਜੋੜ ਕੇ ਆ ਜਾਊਗਾ। ਪਰ ਉਹ ਮਜੀਠੀਆ ਵਾ ਮਾਝੇ ਦਾ ਜਰਨੈਲ, ਜਿਹਦਾ ਹੱਥ ਉਹਦੀ ਮੁੱਛ ਤੇ ਹੁੰਦਾ ਵਾ ਤੇ ਅੰਗੂਠਾ ਤੁਹਾਡੇ ਗਲ 'ਚ ਆ। ਇਹ ਕਰਕੇ ਭੁਲੇਖਾ ਕੱਢ ਦਿਓ ਆਪਦਾ। ਤਾਂ ਦਿੱਲੀ ਵਾਲੇ ਲਾਲਾ ਜੀ ਵੀ ਕੱਢ ਦੇਣ, ਅੱਗੇ ਵੀ ਮਾਫੀ ਮੰਗਣੀ ਪਈ ਤੇ ਹੁਣ ਦੂਜੀ ਵਾਰ ਮਾਫੀ ਨਹੀਂ ਜੇ ਮਿਲਣੀ, ਹੁਣ ਪਰਚੇ ਹੋਣੇ ਜੇ। ਅੱਗੇ ਤੁਹਾਡੇ ਦਿੱਲੀ 'ਚ ਪਰਚੇ ਹੋਏ ਤੇ ਤੁਸੀਂ ਉੱਥੋਂ ਭੱਜ ਗਏ ਜੇ, ਤੇ ਹੁਣ ਤੁਸੀਂ ਇੱਥੇ ਜਿਹੜਾ ਨਵੀਂ ਪਿਰਤ ਪਾਲਣ ਦੇ ਝੂਠੇ ਪਰਚੇ, ਚਲੋ ਸੱਚ ਹੋਵੇ ਤੇ ਫੇਰ ਤਾਂ ਠੀਕ ਆ, ਝੂਠੀਆਂ ਐਫ ਆਈ ਆਰਾਂ ਕੱਟ ਕੇ ਝੂਠ ਦੇ ਪਲੰਦੇ ਨਾਲ ਲੋਕਾਂ ਨੂੰ ਫੜ ਕੇ ਤੁਸੀਂ ਚੰਗੇ ਭਲੇ ਬੰਦਿਆਂ ਨੂੰ ਫੜਨ ਦਾ ਜੇ ਤੇ ਕਿੱਥੇ ਗਰੀਬ ਦਾ ਕੀ ਹੋਣ ਜਾਊਗਾ। ਗਰੀਬ ਕੀ ਸੋਚਦੇ, ਤੁਹਾਡੇ ਤੋਂ ਡਰਦਾ ਕੋਈ ਬੋਲਦਾ ਹੀ ਨਹੀਂਗਾ ਵੀ ਯਾਰ ਐਡੇ ਵੱਡੇ ਮਿਨਿਸਟਰ ਨੂੰ ਫੜ ਕੇ ਅੰਦਰ ਦੇਤਾ ਵਾ ਤੇ ਅਸੀਂ ਬੋਲਾਂਗੇ, ਪਰ ਆਵਾਜ਼ ਸੱਚ ਦੀ ਕੋਈ ਨਹੀਂ ਬੰਦ ਕਰਾ ਸਕਦਾ। ਜਿੱਦਾਂ ਤੁਹਾਨੂੰ ਮਜੀਠੀਏ ਦਾ ਹੱਥ ਪਿਆ, ਤੁਹਾਡੀਆਂ ਚੀਕਾਂ ਬੜੀਆਂ ਨਿਕਲਣੀਆਂ ਜੀ। ਇਹ ਕਰਕੇ ਜੇ ਕੋਈ ਕੰਮ ਕਰਾ ਸਕਦੇ, ਡੇਢ ਸਾਲ ਹੈਗਾ ਜੇ, ਜਿਹੜੇ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ ਨਾ ਉਹ ਪੂਰੇ ਕਰਨ ਨਾਲ ਹੋਵੋ। ਆਹ ਪੁੱਠੇ ਬੰਨੇ ਨਾ ਚੱਲੋ, ਸਿੱਧੇ ਬੰਨੇ ਚੱਲ ਕੇ ਸਰਕਾਰ ਬਣਾਓ। ਤੁਹਾਡੇ ਪੈਰ ਥੱਲੇ ਆਇਆ ਬਟੇਰਾ ਤੇ ਤੁਸੀਂ ਸਰਕਾਰ ਨੂੰ ਕਰੋ ਇੰਜੋਏ ਤੇ ਲਓ ਨਜ਼ਾਰੇ, ਤੇ ਐਵੇਂ ਪੰਗੇ ਨਾ ਲਓ ਸ਼੍ਰੋਮਣੀ ਅਕਾਲੀ ਦਲ ਨਾਲ। ਸ਼੍ਰੋਮਣੀ ਅਕਾਲੀ ਦਲ ਵਾਲੇ ਦੇ ਸਿਰ ਲੱਥ ਆ, ਜਿਨ੍ਹਾਂ ਨੂੰ ਆਂਦੇ ਜਿੰਦਾ ਸ਼ਹੀਦ। ਇਹ ਕਰਕੇ ਇਹ ਭੁਲੇਖਾ ਕੱਢ ਲਓ। ਦਿੱਲੀ ਵਾਲੇ ਜਿਹੜੇ ਲਾਲੇ ਵੀ ਆਏ ਆ ਪੰਜਾਬ 'ਚ ਤੇ ਲੁੱਟੀ ਤੁਸੀਂ ਵਾਹਵਾ ਜਾਂਦੇ ਜੀ, ਤੇ ਜਿੱਦਾਂ ਤੁਹਾਡੇ ਦੇ ਕਾਲੇ ਚਿੱਠੇ ਖੁੱਲ੍ਹ ਖੁੱਲੇ ਨਾ, ਉਹ ਤੇ ਖੁੱਲ ਗਏ ਆ ਤੇ ਕੋ ਖੁੱਲੇ ਤੇ ਤੁਹਾਨੂੰ ਸਮਝ ਨਹੀਂ ਲੱਗਣੀ ਭੱਜਣਾ ਕਿੱਧਰ ਆ, ਤੇ ਤੁਹਾਡੇ ਤੋਂ ਭੱਜਿਆ ਨਹੀਂ ਜੇ ਜਾਣਾ। ਇਸ ਕਰਕੇ ਹੁਣ ਤਗੜੇ ਹੋ ਗਏ ਮਜੀਠੀਏ ਦੇ, ਜੋ ਕਾਰਵਾਈ ਕਰਾਉਣੀ ਆ ਤੁਸੀਂ ਕਰਾ ਲਿਓ, ਪਰ ਜਦੋਂ ਮਜੀਠੀਏ ਦਾ ਹੱਥ ਪਿਆ ਤੁਹਾਡੀਆਂ ਚੀਕਾਂ ਫੇਰ ਰੱਖਣਾ ਆਂਦਾ ਐਵੇਂ ਤੁਹਾਡੀਆਂ ਚੀਕਾਂ ਨਿਕਲੀਆਂ ਜੀ, ਤੇ ਜੱਟ ਨੇ ਡਰਨਾ ਨਹੀਂ ਜੇ, ਨਾ ਜੱਟ ਡਰਿਆ ਜੀ। ਇਹ ਕਰਕੇ ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਉਹਦੇ ਨਾਲ ਖੜੇ ਆ, ਤੇ ਸ਼੍ਰੋਮਣੀ ਅਕਾਲੀ ਦਲ ਨੂੰ ਦੋ ਹਜ਼ਾਰ ਸਤਾਈ 'ਚ ਵੋਟਾਂ ਪਾਉਣ ਲਈ ਵੀ ਲੋਕੀ ਕਮਰਾ ਕੱਸ ਕਮਰ ਕੱਸ ਲਈ ਆ। ਇਹ ਕਰਕੇ ਹੁਣ ਤੁਹਾਡਾ ਕਿਸੇ ਹੋਰ ਬੰਨੇ ਧਿਆਨ ਨਹੀਂ, ਨਾ ਕਾਂਗਰਸ ਵੱਲ, ਨਾ ਬੀਜੇਪੀ ਵੱਲ, ਨਾ ਕਿਸੇ ਵੱਲ। ਸਿਰਫ ਤੇ ਸਿਰਫ ਤੁਹਾਡਾ ਟਾਰਗੇਟ ਜਿਵੇਂ ਅੱਗੇ ਸ਼੍ਰੋਮਣੀ ਅਕਾਲੀ ਦਲ ਦੇ ਵੱਲ ਹੀ, ਹੁਣ ਵੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਜੇ, ਪਰ ਇਹਨਾਂ ਡਰਨਾ ਨਹੀਂਗਾ। ਇਹ ਨਾ ਡਰੇ ਆ ਤੇ ਨਾ ਝੁਕੇ ਆ। ਇਹ ਜਿੱਥੇ ਵੀ ਖੜੇ ਆ, ਮੁੱਛ ਖੜੀ ਕਰਕੇ ਤੇ ਹੱਥ ਇਨਕਲਾਬ ਦਾ ਨਾਅਰਾ ਲਾ ਕੇ ਖੜੇ ਆ। ਇਹ ਕਰਕੇ ਬਾਜੋ ਜੇ ਬਚਿਆ ਜਾਂਦਾ ਜੇ।